ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਆ ਕਿੱਦਾਂ ਦੀ ਲੱਗਦੀ ਆ। ਫਸਟ ਸੂਟ ਆਪਾਂ ਜਿਹੜਾ ਰੈਡੀ ਕੀਤਾ ਸੀਗਾ, ਔਰੇਂਜ ਸ਼ੇਡ 'ਚ ਕੀਤਾ ਸੀਗਾ। ਫੈਬਰਿਕ ਆਪਾਂ ਇਹਦਾ ਰੱਖਿਆ ਸੀ ਕਰੇਪ ਜੀ, ਠੀਕ ਹੈ। ਸੈਮੀ ਕਰੇਪ ਤੇ ਰੈਡੀ ਕੀਤਾ, ਹੈਂਡ ਵਰਕ ਦਾ ਫੁੱਲੀ ਕੰਮ ਕੀਤਾ ਆ। ਤੁਸੀਂ ਚੈੱਕ ਕਰ ਸਕਦੇ ਹੋ, ਸ਼ਰਟ ਤੇ ਫੁੱਲੀ ਵਰਕ ਕੀਤਾ ਹੋਇਆ, ਬਾਜੂ ਤੇ ਵੀ ਕੀਤਾ, ਸ਼ਰਟ ਤੇ ਵੀ ਕੀਤਾ ਤੇ ਨਾਲ ਦੁਪੱਟਾ ਆਪਣੇ ਰੱਖਿਆ ਇਹਦਾ ਬਨਾਰਸੀ ਦਾ, ਠੀਕ ਹੈ ਜੀ। ਅਗਰ ਤੁਸੀਂ ਇਹਨੂੰ ਕਿਸੇ ਵੀ ਕਲਰ ਵਿੱਚ, ਕਿਸੇ ਵੀ ਫੈਬਰਿਕ 'ਚ ਕਸਟਮਾਈਜ਼ ਕਰਾਉਣਾ ਹੈ, ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਨੈਕਸਟ ਆਪਾਂ ਆਹ ਸੂਟ ਲੈ ਕੇ ਆਏ ਹਾਂ, ਐਮਬ੍ਰੋਇਡਰੀ ਵਾਲੇ ਸੂਟ ਆ। ਇਹਨਾਂ ਦੀ ਬਹੁਤ ਡਿਮਾਂਡ ਰਹਿੰਦੀ ਹੈ। ਨੈਚੁਰਲ ਕਰੇਪ ਦੀ ਨਾਲ ਬਾਟਮ ਰਹੇਗੀ, ਦੁਪੱਟਾ ਨਾਲ ਹੋਏਗਾ ਜੀ ਔਰਗੈਂਜ਼ਾ ਦਾ, ਠੀਕ ਹੈ ਜੀ। ਦੁਪੱਟਾ ਬਹੁਤ ਸੋਹਣਾ ਹੋਏਗਾ, ਦੁਪੱਟੇ ਦੇ ਫੋਰ ਸਾਈਡ ਲੈਸ਼ ਲੱਗੀ ਹੋਏਗੀ ਤੇ ਸਾਰੇ ਦੁਪੱਟੇ ਦੇ ਵਿੱਚ ਡਾਟਸ ਦਾ ਕੰਮ ਕੀਤਾ ਹੋਏਗਾ, ਠੀਕ ਹੈ ਜੀ। ਦੁਪੱਟੇ ਤੇ ਜਿਹੜਾ ਸ਼ਰਟ ਤੇ ਜਿਹੜਾ ਹੈਵੀ ਐਮਬ੍ਰੋਇਡਰੀ ਦਾ ਕੰਮ ਕੀਤਾ ਹੋਏਗਾ, ਸਿੱਪੀ ਦਾ, ਕੱਟਦਾਣੇ ਦਾ, ਬਹੁਤ ਸੋਹਣਾ ਜਿਹੜਾ ਸਾਰੀ ਸ਼ਰਟ ਤੇ ਜਿਹੜਾ ਹੈਵੀ ਆ ਕੰਮ ਕੀਤਾ ਹੋਏਗਾ, ਠੀਕ ਹੈ ਜੀ। ਇਹਦੇ ਵਿੱਚ ਕਾਫੀ ਕਲਰ ਅਵੇਲੇਬਲ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਜਿਹੜਾ ਵੀ ਤੁਹਾਨੂੰ ਪਸੰਦ ਕਲਰ, ਇਹ ਆਪਣੇ ਕੋਲ ਰੈਡੀ ਹੈਗੇ ਆ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰੋ ਤੇ ਆਪਣਾ ਜਿਹੜਾ ਆਰਡਰ ਆ ਬੁੱਕ ਕਰ ਸਕਦੇ ਹੋ, ਠੀਕ ਹੈ ਜੀ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ। ਤੁਸੀਂ ਕਿਤੇ ਵੀ ਬੈਠੇ ਆਪਣਾ ਮੈਸੇਜ ਕਰੋ ਤੇ ਤੁਸੀਂ ਜਿਹੜਾ ਆਰਡਰ ਆਪਣਾ ਬੁੱਕ ਕਰਵਾ ਸਕਦੇ ਹੋ। ਦੇਖ ਸਕਦੇ ਹੋ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਆਪਾਂ ਕਲਰ ਲੈ ਕੇ ਆਏ ਆ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਤੁਸੀਂ ਚੈੱਕ ਕਰੀ ਚੱਲੋ ਤੇ ਸਕਰੀਨਸ਼ਾਟ ਭੇਜ ਕੇ ਜਿਹੜਾ WhatsApp ਤੇ ਕਰਿਆ ਕਰੋ ਸੈਂਡ ਜੀ। ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ ਜੀ, ਆਹ ਤੁਹਾਡਾ ਕਲਰ ਦਾ ਦੱਸੋ ਪ੍ਰਾਈਜ਼, ਆਹ ਕਲਰ ਦਾ। ਇੱਦਾਂ ਨਹੀਂ ਜੀ ਪਤਾ ਲੱਗਦਾ ਹੁੰਦਾ। ਤੁਸੀਂ ਆਪਣਾ ਮੈਸੇਜ ਕਰਿਆ ਕਰੋ, ਸਕਰੀਨਸ਼ਾਟ ਭੇਜ ਕੇ WhatsApp ਤੇ ਭੇਜਿਆ ਕਰੋ, ਫਿਰ ਪਤਾ ਲੱਗਦਾ ਹੁੰਦਾ ਕਿ ਤੁਸੀਂ ਕਿਹੜੇ ਸੂਟ ਦੀ ਗੱਲ ਕਰਦੇ ਆ। ਇੱਦਾਂ ਬਹੁਤ ਸੂਟ ਹੈ ਜੀ, ਇੱਦਾਂ ਨਹੀਂ ਪਤਾ ਲੱਗਦਾ ਹੁੰਦਾ। ਜਿੱਦਾਂ ਕੋਈ ਭੈਣਾਂ ਕਹਿ ਦਿੰਦੀਆਂ ਮਜੰਟਾ ਸੂਟ ਦਾ ਦੱਸਿਓ ਪ੍ਰਾਈਜ਼, ਮਜੰਟਾ ਬਹੁਤ ਸੂਟ ਹੁੰਦੇ ਆ ਜੀ, ਠੀਕ ਹੈ ਜੀ। ਬਾਕੀ ਜੀ ਤੁਹਾਡੇ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ, ਅਨਸਟਿਚ ਵੀ ਕਰ ਸਕਦੇ ਹੋ, ਠੀਕ ਹੈ ਜੀ। ਸਟਿਚਿੰਗ ਪ੍ਰੋਪਰ ਤਰੀਕੇ ਨਾਲ ਸਟਿਚਿੰਗ ਹੋਏਗੀ। ਤੁਸੀਂ ਸਟਿਚ ਕਰਾਉਣਾ, ਕਿਸੇ ਤਰ੍ਹਾਂ ਵੀ ਕਰਾਉਣਾ, ਪਲਾਜ਼ੋ ਨਾਲ ਕਰਾਉਣਾ ਹੈ, ਸਲਵਾਰ ਨਾਲ ਕਰਵਾਉਣਾ, ਕੋਈ ਗਰਾਰਾ ਸ਼ਰਾਰਾ ਬਣਾਉਣਾ, ਜੋ ਵੀ ਤੁਸੀਂ ਰੈਡੀ ਕਰਵਾਉਣਾ ਆ, ਆਪਣੇ ਕੋਲੋਂ ਦੱਸ ਕੇ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਨਿਊ ਕਲਰ ਜਿਹੜਾ ਵਾਈਟ ਵਿੱਚ ਆਇਆ ਆ ਹੁਣ, ਇਹ ਵੀ ਬਹੁਤ ਸੋਹਣਾ ਆਫ ਵਾਈਟ ਕਲਰ ਹੈ ਜੀ ਇਹ।
ਇਹਨਾਂ ਵਿੱਚ ਜਿਹੜਾ ਕੰਟਰਾਸਟ ਬਣਿਆ ਹੋਇਆ ਬਹੁਤ ਸੋਹਣਾ, ਜਿਹੜਾ ਧਾਗਿਆਂ ਦਾ ਵਰਕ ਦਾ ਕੰਟਰਾਸਟ ਕੀਤਾ ਆ, ਬਹੁਤ ਹੀ ਡਿਫਰੈਂਟ ਜਿਹਾ ਕੀਤਾ ਹੋਇਆ ਆ। ਨੈਕਸਟ ਆਪਣੇ ਕੋਲ ਆ ਰੈੱਡ ਸੂਟ ਆ। ਇਹਦੇ ਨੈਕ ਘੇਰੇ ਤੇ ਵਰਕ ਕੀਤਾ ਹੋਇਆ ਹੈ ਤੇ ਇਹਦੇ ਨਾਲ ਜਿਹੜਾ ਸਾਰੀ ਬਾਟਮ ਤੇ ਕੀਤਾ। ਅਗਰ ਤੇ ਤੁਸੀਂ ਇਹਦਾ ਕੋਈ ਗਰਾਰਾ ਸ਼ਰਾਰਾ ਬਣਾਉਣਾ, ਉਹ ਬਣਾ ਸਕਦੇ ਹੋ। ਨੈਕਸਟ ਆਪਾਂ ਆਹ ਵਾਲੇ ਸ਼ਿਮਰ ਦੇ ਵੀ ਸੂਟ ਲੈ ਕੇ ਆਏ। ਇਹਦੇ ਕੋਲ ਤਿੰਨ ਤੋਂ ਚਾਰ ਕਲਰ ਆਪਣੇ ਕੋਲ ਹੈਗੇ ਆ, ਠੀਕ ਹੈ ਜੀ। ਇਹਦੇ ਵਿੱਚ ਦੇਖ ਸਕਦੇ ਸ਼ਿਮਰ ਦੇ ਨਾਲ ਦੁਪੱਟਾ ਹੋਏਗਾ, ਦੁਪੱਟੇ ਦੇ ਫੋਰ ਸਾਈਡ ਵਰਕ ਕੀਤਾ ਹੋਏਗਾ, ਠੀਕ ਹੈ। ਤੇ ਨਾਲ ਸ਼ਰਟ ਤੇ ਜਿਹੜਾ ਹੈਵੀ ਵਰਕ ਕੀਤਾ ਹੋਏਗਾ, ਹੈਂਡ ਵਰਕ ਦਾ ਸਾਰਾ ਕੰਮ ਕੀਤਾ ਹੋਏਗਾ। ਸ਼ਰਟ ਪੂਰੀ ਹੈਵੀ ਹੋਏਗੀ, ਪਾਰਟੀ ਵੇਅਰ ਲੁੱਕ ਆਏਗੀ। ਅਗਰ ਤੁਸੀਂ ਮੈਰਿਜ ਫੰਕਸ਼ਨ ਦੇ ਲਈ ਬਾਏ ਕਰਨਾ ਚਾਹੁੰਦੇ ਆ, ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰੋ, ਆਪਣਾ ਬਾਏ ਕਰੋ, ਕਿਉਂਕਿ ਸੂਟ ਦੇ ਬਹੁਤ ਹੀ ਯੂਨੀਕ ਜਿਹੇ ਡਿਜ਼ਾਈਨ ਹੈ, ਯੂਨੀਕ ਜਿਹੇ ਕਲਰ ਆ, ਛੱਡਣ ਵਾਲੇ ਨਹੀਂ ਗੇ, ਠੀਕ ਹੈ ਜੀ। ਆਰਡਰ ਬੁੱਕ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਜਿਹੜਾ ਆਰਡਰ ਆ ਬੁੱਕ ਕਰਵਾ ਸਕਦੇ ਹੋ ਜੀ, ਠੀਕ ਹੈ ਜੀ। ਇਹਦੇ ਵਿੱਚ ਚਾਰ ਤੋਂ ਪੰਜ ਕਲਰ ਆਪਣੇ ਕੋਲ ਰੈਡੀ ਪਏ ਆ। ਜਿਹੜੇ ਇਹ ਕਲਰ ਤੁਹਾਨੂੰ ਪਸੰਦ ਆ, ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰਕੇ ਕਰ ਸਕਦੇ ਹੋ ਸਕਰੀਨਸ਼ਾਟ। ਬਾਕੀ ਅਗਰ ਤੁਸੀਂ ਇਹ ਡਿਜ਼ਾਈਨ ਕਿਸੇ ਹੋਰ ਕਲਰ ਤੇ ਜਾਂ ਕਿਸੇ ਹੋਰ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ। ਆਪਾਂ ਕਿਸੇ ਵੀ ਫੈਬਰਿਕ ਤੇ ਕੋਈ ਵੀ ਡਿਜ਼ਾਈਨ ਜਿਹੜਾ ਤੁਹਾਨੂੰ ਕਸਟਮਾਈਜ਼ ਕਰਕੇ ਦਵਾਂਗੇ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ, ਹਰ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਅਵੇਲੇਬਲ ਆ। ਨੈਕਸਟ ਆਪਣੇ ਕੋਲ ਆ ਇੱਕ ਸੂਟ ਆ, ਆਪਾਂ ਸ਼ਿਮਰ ਦੇ ਵਿੱਚ ਰੈਡੀ ਕੀਤਾ। ਨੈਕ ਚੈੱਕ ਕਰੋ, ਹੈਵੀ ਬਣਿਆ, ਘੇਰਾ ਬਣਿਆ ਹੋਇਆ, ਘੇਰਾ ਤੇ ਜਿਹੜਾ ਚਾਕ ਘੇਰਾ ਸਾਰਾ ਹੀ ਬਣਾਇਆ ਹੋਇਆ, ਬਾਜੂ ਬਣੀ ਹੋਈ ਹੈ ਦੇਖੋ ਸਾਈਡ ਤੇ, ਨਾਲ ਬਾਟਮ ਰੱਖੀ ਹੈ ਇਹਦੇ ਆਪਾਂ ਬਨਾਰਸੀ ਦੀ, ਨਾਲ ਦੁਪੱਟਾ ਵੀ ਕੰਟਰਾਸਟ ਰੱਖਿਆ ਹੋਇਆ। ਦੁਪੱਟੇ ਦੇ ਫੋਰ ਸਾਈਡ ਪੈਚ ਵਰਕ ਲਾ ਕੇ ਲੈਸ਼ ਲਗਾਈ ਹੈ ਜੀ। ਨੈਕਸਟ ਆਹ ਜੋਰਜੱਟ ਦੇ ਵਿੱਚ ਸੂਟ ਹੈ ਜੀ। ਜਿਹੜੀਆਂ ਭੈਣਾਂ ਜੋਰਜੱਟ ਦਾ ਬਾਈ ਕਰਨਾ ਚਾਹੁੰਦੀਆਂ, ਕਰ ਸਕਦੀਆਂ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।